ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜਿਸ ਮਿਕਸ ਸਟੱਫ ਦੇ ਵਿੱਚ। ਇਹਦੇ ਵਿੱਚ ਅਸੀਂ ਤੁਹਾਨੂੰ ਬਰਬਰੀ, ਔਰਗੈਂਜ਼ਾ, ਸਟਨ, ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਦਵਾਂਗੇ ਤੇ ਉਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਦੀ ਨਾਲ ਦੱਸਾਂਗੇ ਕਿਹੜੇ ਸਟੱਫ ਦਾ ਕਿਹੜਾ ਸੂਟ ਆ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਜੀ ਸਾਰਿਆਂ ਨੇ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਜਿਹੜੀ ਅੱਜ ਦੀ ਕਲੈਕਸ਼ਨ ਹੈ ਜੀ, ਤੁਸੀਂ ਖੁਦ ਵੀ ਦੇਖ ਲਿਓ ਤੇ ਪ੍ਰਾਈਸ ਰਹਿਣਗੇ ਸਾਰੇ ਸਤਾਈ ਸੌ ਅਠਾਈ ਸੌ ਵਾਲੇ ਸੂਟਾਂ ਵਾਲੇ ਪ੍ਰਾਈਸ ਨੇ, ਜਿਹੜੇ ਅਸੀਂ ਤੁਹਾਨੂੰ ਤੇਈ ਸੌ ਪੰਜਾਹ ਦੇ ਵਿੱਚ ਸੂਟ ਦੇਣੇ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਇੱਕ ਨੰਬਰ ਆ, ਤੁਸੀਂ ਸਟਿਚ ਕਰਵਾਓ, ਗਿਫਟ ਦਿਓ, ਬਹੁਤ ਸੋਹਣੀ ਕਲੈਕਸ਼ਨ ਆ ਜੀ ਰੱਖੜੀ ਵਾਸਤੇ। ਮਤਲਬ ਕਿ ਜੇ ਤੁਸੀਂ ਕਿਸੇ ਭੈਣਾਂ ਧੀਆਂ ਨੂੰ ਦੇਣੇ ਆ ਤਾਂ ਹਰ ਕੋਈ ਖੁਸ਼ ਹੋ ਕੇ ਹੀ ਸੂਟ ਨੂੰ ਪਾਏਗੀ। ਆਪਣਾ ਫਰਸਟ ਸੂਟ ਹੈਗਾ ਬਰਬਰੀ ਦੇ ਵਿੱਚ। ਕਲਰ ਦੇਖ ਲਓ, ਜਦੋਂ ਖੋਲ ਲਾਂਗੇ ਤਾਂ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋ ਜਾਏਗਾ, ਕਲਰ ਚੇਂਜ ਹੋ ਜਾਏਗਾ। ਤਾਂ ਇਹ ਹੈਗਾ ਜੀ ਨੈਕ ਨੋਟ ਵਰਕ ਦੇ ਨਾਲ ਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਬਾਕੀ ਮਸ਼ੀਨੀ ਵਰਕ ਹੋਇਆ ਹੋਇਆ ਸਾਰੇ ਤੇ। ਬਰਬਰੀ ਦਾ ਸਟੱਫ ਹੈ ਜੀ। ਨੈਕ ਤੇ ਬਹੁਤ ਸੋਹਣਾ ਨੋਟ ਵਰਕ ਆ, ਪਰਲ ਦੇ ਨਾਲ ਆ, ਮਸ਼ੀਨੀ ਵਰਕ ਹੈ। ਇਹਦੇ ਨਾਲ ਤੁਹਾਨੂੰ ਇਹ ਮਸਲੀਨ ਦੀ ਸਲਵਾਰ ਮਿਲ ਜਾਏਗੀ। ਸਲਵਾਰ ਦੇ ਪੌਂਚੇ ਤੇ ਵੀ ਤੁਹਾਨੂੰ ਇੱਦਾਂ ਕੰਮ ਮਿਲੇਗਾ ਜੀ ਇਹ, ਠੀਕ ਹੈ। ਕਲਰ ਐਗਜ਼ੈਕਟ ਇਹੀ ਆਏਗਾ। ਇਹ ਬਰਬਰੀ ਆ, ਲਾਈਨਿੰਗ ਲੱਗਣ ਤੋਂ ਬਾਅਦ ਇਹਦਾ ਸੇਮ ਕਲਰ ਇਹੀ ਆ ਜਾਏਗਾ। ਸ਼ਰਟ ਨੀਚੇ ਲਾਈਨਿੰਗ ਲੱਗੇਗੀ ਤੇ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਜੀ ਬਰਬਰੀ ਦਾ, ਇੱਦਾਂ ਟਾਈ ਐਂਡ ਡਾਈ ਦੇ ਵਿੱਚ ਰਹੇਗਾ, ਬਹੁਤ ਸੋਹਣਾ ਲੇਸ ਫਿਨਿਸ਼ਿੰਗ ਦੇ ਨਾਲ। ਤੇ ਤੇਈ ਸੌ ਪੰਜਾਹ ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਇਹ ਵਾਲੀ। ਇਹਦੇ ਵਿੱਚ ਤੁਹਾਨੂੰ ਸਿੰਗਲ ਹੀ ਸੂਟ ਮਿਲੇਗਾ ਕਿਉਂਕਿ ਇਹ ਇੱਦਾਂ ਹੀ ਸ਼ਾਪ ਤੋਂ ਹੀ ਸੇਲ ਹੋ ਗਏ। ਕਲੈਕਸ਼ਨ ਬਹੁਤ ਸੋਹਣੀ ਹੈ ਰੇਟ ਦੇ ਹਿਸਾਬ ਦੇ ਨਾਲ। ਨੈਕਸਟ ਤੁਸੀਂ ਡਿਜ਼ਾਈਨ ਦੇਖ ਲਓ, ਇਹ ਵੀ ਬਰਬਰੀ ਦਾ ਹੀ ਆ। ਪਹਿਲਾਂ ਤਾਂ ਨੈਕ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਵੀ ਆ, ਤੁਹਾਨੂੰ ਐਕਸਟਰਾ ਨੈਕ ਦੇ ਡਿਜ਼ਾਈਨਿੰਗ ਦੀ ਪੈਸੇ ਨਹੀਂ ਦੇਣੇ ਪੈਣਗੇ ਸਟਿਚਿੰਗ ਟਾਈਮ। ਤੇ ਕਲੀ ਸਟਾਈਲ ਦੇ ਵਿੱਚ ਨੀਚੇ ਨੂੰ ਇਹਦਾ ਲੇਸ ਵਰਕ ਹੋਇਆ ਹੋਇਆ। ਤੇ ਬਾਕੀ ਰਹਿੰਦਾ ਹੁੰਦਾ ਸੂਟ ਦਾ ਕਲਰ ਤੇ ਪ੍ਰਿੰਟ, ਦੋਨੋਂ ਇੱਕ ਨੰਬਰ ਨੇ ਜੀ। ਕਲਰ ਵੀ ਬਹੁਤ ਸੋਹਣਾ ਹੈ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ। ਤੇ ਇਹਦੇ ਵੀ ਤੁਹਾਨੂੰ ਮਸਲੀਨ ਦੀ ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲ ਜਾਏਗਾ। ਇੱਦਾਂ ਆਏਗਾ ਜੀ ਪੌਂਚੇ ਤੇ ਵਰਕ ਹਲਕਾ ਜਿਹਾ, ਤੇ ਨਾਲ ਤੁਹਾਨੂੰ ਔਰਗੈਂਜ਼ਾ ਦਾ ਦੁਪੱਟਾ ਮਿਲ ਜਾਏਗਾ ਬਰਬਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਇੱਦਾਂ ਜਿਹੜੇ ਲੜ ਨੇ ਉਹ ਡਿਜ਼ਾਈਨ ਕੀਤੇ ਹੋਏ ਨੇ, ਬਾਕੀ ਲੇਸ ਵਰਕ ਦੇ ਨਾਲ ਔਰਗੈਂਜ਼ਾ ਦਾ ਸਾਰਾ ਦੁਪੱਟਾ ਫਿਨਿਸ਼ਡ ਮਿਲੇਗਾ। ਤੇਈ ਸੌ ਪੰਜਾਹ ਦੇ ਵਿੱਚ ਅੱਜ ਦੀ ਕਲੈਕਸ਼ਨ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ। ਬਹੁਤ ਪਿਆਰੇ ਪੀਸ ਨੇ।
ਇਹ ਹੈਗਾ ਬਰਬਰੀ ਦੇ ਵਿੱਚ ਬਹੁਤ ਪਿਆਰੇ ਪ੍ਰਿੰਟ ਦੇ ਉੱਪਰ ਪਰਲ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ, ਆਰੀ ਤੇ ਪਰਲ ਦੇ ਨਾਲ ਹਾਈਲਾਈਟ ਕੀਤਾ ਹੋਇਆ ਸੂਟ ਆ। ਪ੍ਰਿੰਟਿੰਗ ਬਹੁਤ ਸੋਹਣੀ ਆ। ਇਹ ਸ਼ਰਟ ਹੈ ਜੀ ਯੈਲੋ ਕਲਰ ਦੇ ਵਿੱਚ, ਇਹਦੇ ਨਾਲ ਮਸਲੀਨ ਦੀ ਸਲਵਾਰ ਆ ਜਾਏਗੀ ਤੇ ਔਰਗੈਂਜ਼ਾ ਦਾ ਇੱਦਾਂ ਦੁਪੱਟਾ ਆ ਜਾਏਗਾ। ਸਾਰੇ ਦੁਪੱਟੇ 'ਚ ਬਰੋਕੇਟ ਬੀਟੀ ਆ ਤੇ ਜਿਹੜਾ ਦੁਪੱਟੇ ਦੇ ਛੋਟੇ ਪੱਲੇ ਨੇ, ਉਹਨਾਂ ਨੂੰ ਇੱਦਾਂ ਬਹੁਤ ਸੋਹਣਾ ਫਿਨਿਸ਼ਡ ਕੀਤਾ ਹੋਇਆ ਸ਼ਰਟ ਦੇ ਸਟੱਫ ਦੇ ਨਾਲ। ਨੈਕਸਟ ਤੁਹਾਨੂੰ ਦਿੰਦੇ ਆ ਜੀ ਡੋਟਸ ਵਾਲੇ ਸੂਟ। ਇਹ ਵੀ ਬਰਬਰੀ ਦੇ ਉੱਪਰ ਨੇ। ਤੁਸੀਂ ਫਰਾਕ ਸੂਟ ਬਣਾ ਸਕਦੇ ਹੋ, ਸੂਟ ਨੂੰ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਲਓ। ਕੋਈ ਡਰੈਸ ਬਣਾਉਣੀ ਹੈ, ਡਰੈਸ ਬਣਾ ਸਕਦੇ ਹੋ ਜਾਂ ਫਿਰ ਸਿੰਪਲ ਸਟ੍ਰੇਟ ਸੂਟ ਬਣਾ ਸਕਦੇ ਹੋ। ਇਹ ਹੈਗੀ ਆ ਜੀ ਸ਼ਰਟ, ਇੱਦਾਂ ਹੀ ਸਾਰੀ ਸ਼ਰਟ ਡੋਟਸ ਵਾਲੀ ਰਹੇਗੀ। ਇਹਦੇ ਨਾਲ ਇਹ ਪਿੰਕ ਕਲਰ ਦੇ ਵਿੱਚ ਬਹੁਤ ਸੋਹਣਾ ਪਾਊਡਰ ਪਿੰਕ ਜਿਹਾ ਕਲਰ ਹੈ ਇਹ। ਇਹਦੇ ਵਿੱਚ ਸਲਵਾਰ ਰਹੇਗੀ ਮਸਲੀਨ ਦੀ। ਇਹ ਵਾਲਾ ਕਲਰ ਉੱਭਰ ਕੇ ਆਏਗਾ ਜੀ ਸ਼ਰਟ ਦਾ, ਠੀਕ ਆ, ਕਿਉਂਕਿ ਬਰਬਰੀ ਆ ਤਾਂ ਫਿਰ ਇਹ ਸੀ ਥਰੂ ਹੋ ਜਾਂਦੀ ਆ। ਪ੍ਰਿੰਟ ਇਹਨਾਂ ਦੇ ਦੁਪੱਟਿਆਂ ਦੇ ਬਹੁਤ ਸੋਹਣੇ ਆ। ਦੇਖੋ ਦੁਪੱਟੇ ਦਾ ਪ੍ਰਿੰਟ, ਠੀਕ ਆ ਜੀ। ਲੰਮੇ ਚੌੜੇ ਜਿਹੇ ਦੁਪੱਟੇ ਨੇ। ਇਹਦੇ ਵਿੱਚ ਅਸੀਂ ਤੁਹਾਨੂੰ ਕਾਫੀ ਸਾਰੇ ਕਲਰ ਆਪਸ਼ਨ ਦਵਾਂਗੇ। ਇਹ ਹੈਗਾ ਨੈਕਸਟ ਔਰੇਂਜ ਕਲਰ, ਪਿੰਕ ਮੈਂ ਤੁਹਾਨੂੰ ਦਿਖਾਤਾ, ਠੀਕ ਆ। ਤੇ ਇੱਕ ਬਹੁਤ ਪਿਆਰਾ ਸ਼ੇਡ ਇਹਦੇ ਵਿੱਚ ਇਹ ਲਾਈਟ ਪਰਪਲ ਲੈਵੈਂਡਰ ਸ਼ੇਡ ਆ ਜਾਏਗਾ, ਠੀਕ ਹੈ। ਤੇ ਇੱਕ ਕਲਰ ਇਹ ਬਹੁਤ ਸੋਹਣਾ ਜਿਹਾ ਕਲਰ, ਸਾਰੇ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਦੇਖ ਲਓ, ਲਾਈਟ ਵੀ ਹੈ ਤੇ ਡਾਰਕ ਵੀ ਹੈ। ਆਹ ਦੇਖ ਲਓ ਹੁਣ ਰੈੱਡ ਕਲਰ ਦਾ ਸੂਟ। ਇਹਦੇ ਜਿਹੜੇ ਡਾਟਸ ਨੇ ਉਹ ਥੋੜ੍ਹੇ ਛੋਟੇ ਨੇ ਨੀਚੇ ਵਾਲੇ ਨਾਲੋਂ। ਦੁਪੱਟਾ ਸੇਮ ਹੋਏਗਾ, ਸਟੱਫ ਸੇਮ ਹੋਏਗਾ ਜੀ। ਇਹ ਦੁਪੱਟਾ ਆ ਗਿਆ ਇਹਦਾ ਰੈੱਡ ਕਲਰ ਦਾ ਤੇ ਇਹਦੇ ਵਿੱਚ ਇੱਕ ਤੁਹਾਨੂੰ ਰਾਣੀ ਕਲਰ ਮਿਲ ਜਾਏਗਾ। ਬਹੁਤ ਪਿਆਰੇ ਗਰਲਿਸ਼ ਲੁੱਕ ਦੇ ਸੂਟ ਆ। ਤੁਸੀਂ ਕੋਟ ਸੈੱਟ ਬਣਾ ਸਕਦੇ ਹੋ, ਸਲਵਾਰ ਸੂਟ, ਪੈਂਟ ਸੂਟ, ਜਿੱਦਾਂ ਵੀ ਸੂਟ ਨੂੰ ਡਿਜ਼ਾਈਨ ਕਰਨਾ। ਇਹ ਸੀਗੇ ਸਾਰੇ ਬਰਬਰੀ ਵਾਲੇ ਸੂਟ ਤੇਈ ਸੌ ਪੰਜਾਹ ਦੇ ਵਿੱਚ। ਹੁਣ ਤੁਹਾਨੂੰ ਔਰਗੈਂਜ਼ਾ ਤੇ ਦਿੰਦੇ ਆ ਜੀ ਸੂਟ। ਬਹੁਤ ਸੋਹਣੀ ਕਲੈਕਸ਼ਨ ਆ। ਬੱਤੀ ਸੌ ਵਾਲਾ ਸੂਟ ਆ ਵਾਲਾ ਜਿਹੜਾ ਇੱਦਾਂ ਹੈਗਾ। ਇਹ ਔਰਗੈਂਜ਼ਾ ਦਾ ਸਾਰੇ ਹੈਂਡ ਵਰਕ ਦੇ ਨਾਲ ਹਾਈਲਾਈਟ ਤੇ ਘੇਰੇ ਤੇ ਤੁਹਾਨੂੰ ਮਸ਼ੀਨੀ ਵਰਕ ਮਿਲ ਜਾਏਗਾ। ਬਹੁਤ ਸੋਹਣਾ ਸਟੱਫ ਹੈ। ਇਹ ਬੈਕ ਦਾ ਪ੍ਰਿੰਟ ਆ ਗਿਆ, ਠੀਕ ਹੈ। ਜਿੰਨਾ ਵੀ ਸਾਰਾ ਪ੍ਰਿੰਟ ਆ ਉਹ ਦੇਖੋ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਮਸਲੀਨ ਦੀ ਸਲਵਾਰ ਆ ਜੇ ਤੇ ਨਾਲ ਤੁਹਾਨੂੰ ਇਹ ਸੌਫਟ ਔਰਗੈਂਜ਼ਾ ਦਾ ਹੀ ਦੁਪੱਟਾ ਮਿਲ ਜਾਏਗਾ। ਇਹਦੇ ਵਿੱਚ ਸੈਕਿੰਡ ਕਲਰ ਤੁਹਾਨੂੰ ਇਹ ਸਕਾਈ ਗ੍ਰੇ ਕਲਰ ਮਿਲ ਜਾਏਗਾ ਸੇਮ ਦੇ ਵਿੱਚ। ਦੋ ਕਲਰ ਨੇ, ਠੀਕ ਹੈ ਜੀ।
ਇਹ ਸਟਨ ਸਿਲਕ ਦੇ ਉੱਪਰ ਆ ਸੂਟ। ਇਹਨੂੰ ਸਤਾਰਾ ਵਰਕ ਬੋਲਦੇ ਆ, ਸਟੋਨ ਦੇ ਨਾਲ ਸਤਾਰਾ ਵਰਕ ਬੋਲਦੇ ਆ ਜੀ ਇਹਨੂੰ। ਇਹ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਏ ਆ, ਮਤਲਬ ਇਹਦੀ ਵੀ ਚੁਆਇਸ ਕਾਫੀ ਜਣਿਆਂ ਦੀ ਹੈਗੀ ਆ। ਸਟਨ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ ਤੇ ਸਟਨ ਸਿਲਕ ਦਾ ਹੀ ਇਹਦਾ ਦੁਪੱਟਾ। ਇਹ ਡਿਜ਼ਾਈਨ ਇਹਦੇ ਦੁਪੱਟੇ ਦਾ ਰਹੇਗਾ ਤੇ ਇਹਦੇ ਵਿੱਚ ਇਹ ਸੈਕਿੰਡ ਕਲਰ ਆ। ਠੀਕ ਆ ਜੀ, ਦੋਨੋਂ ਹੀ ਕਲਰ ਪਿਆਰੇ ਆ। ਨੈਕਸਟ ਤੁਹਾਨੂੰ ਮੋਡਾਲ ਦੇ ਸੂਟ ਦਿੰਨੇ ਆ, ਉਹ ਵੀ ਘੱਟ ਰੇਟ 'ਤੇ। ਇਹ ਮੋਡਾਲ ਦੇ ਸੂਟ ਨੇ ਜੀ, ਬਹੁਤ ਪਿਆਰੇ ਪੀਸ ਆ ਮੋਡਾਲ ਦੇ। ਠੀਕ ਹੈ, ਆਰੀ ਵਰਕ ਦੇ ਨਾਲ ਹਾਈਲਾਈਟ ਆ। ਸਵਾ ਤਿੰਨ ਮੀਟਰ ਦੀ ਸ਼ਰਟ ਆ, ਬਾਜੂ ਅਲੱਗ ਤੋਂ ਨੇ, ਬੈਕ ਦਾ ਪੱਲਾ ਅਲੱਗ ਆ। ਸਵਾ ਤਿੰਨ ਮੀਟਰ ਦੀ ਸ਼ਰਟ ਆ ਜੀ। ਇਹਦੇ ਨਾਲ ਤੁਹਾਨੂੰ ਮੋਡਾਲ ਦੀ ਹੀ ਸਲਵਾਰ ਮਿਲੇਗੀ, ਬਹੁਤ ਜ਼ਿਆਦਾ ਲੈਸ ਪ੍ਰਾਈਸ ਵਿੱਚ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਤੇਈ ਸੌ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਅਸੀਂ ਤੁਹਾਨੂੰ। ਠੀਕ ਹੈ ਜੀ, ਇਹਦਾ ਸੈਕਿੰਡ ਕਲਰ ਹੈਗਾ, ਇਹ ਮੈਰੂਨ ਟੋਨ ਚ ਆ ਜਾਏਗਾ, ਸੇਮ ਹੀ ਪ੍ਰਿੰਟ ਤੇ ਕਈ ਕਲਰ ਇਹਦੇ ਵਿੱਚ ਵਾਈਨ ਆ ਜਾਏਗਾ। ਠੀਕ ਹੈ ਜੀ, ਇਹ ਕਲਰ ਆਪਸ਼ਨ ਇਹਦੇ ਵਿੱਚ ਦੇਖੋ, ਉੱਪਰੋਂ ਸ਼ਰਟਾਂ ਡਾਰਕ ਨੇ, ਨੀਚੇ ਤੋਂ ਲਾਈਟ ਨੇ। ਇਹਨਾਂ ਦੀ ਹੁਣ ਨੀਚੇ ਤੋਂ ਡਾਰਕ ਸ਼ਰਟ ਆ ਤੇ ਉੱਪਰੋਂ ਲਾਈਟ ਆ, ਇੱਦਾਂ ਅਲੱਗ-ਅਲੱਗ ਜੀ ਬਹੁਤ ਸੋਹਣੀ ਡਿਜ਼ਾਈਨਿੰਗ ਹੋਏਗੀ। ਨੈਕਸਟ ਮੋਡਾਲ ਤੇ ਹੀ ਦਿੰਦੇ ਆ ਜੀ ਸੂਟ ਤੁਹਾਨੂੰ, ਰਾਖੀ ਬ੍ਰਾਂਡ ਦੇ ਸੂਟ ਨੇ। ਸਵਾ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਸੂਟ ਦਾ ਪ੍ਰਿੰਟ ਦੇਖ ਲਓ ਜੀ, ਕਾਫੀ ਵੱਡਾ ਤੇ ਬਹੁਤ ਸੋਹਣਾ ਪ੍ਰਿੰਟ ਆ। ਠੀਕ ਹੈ, ਬਾਹਾਂ ਅਲੱਗ ਤੋਂ ਨੇ, ਸਟੱਫ ਵੀ ਬਹੁਤ ਪਿਆਰਾ। ਇਹਦੇ ਨਾਲ ਮੋਡਾਲ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਦੇ ਵਿੱਚ ਤੁਹਾਨੂੰ ਫੋਰ ਸਾਈਡ ਕੱਟ ਵਰਕ ਮਿਲ ਜਾਏਗਾ। ਠੀਕ ਆ ਜੀ, ਇਦਾਂ ਦੀ ਲੁੱਕ ਆ। ਪੈਂਟ ਬਣਾ ਲਓ, ਸਲਵਾਰ, ਉਹ ਤੁਹਾਡੀ ਚੁਆਇਸ ਆ, ਜੋ ਵੀ ਤੁਸੀਂ ਡਿਜ਼ਾਈਨ ਕਰਨਾ ਸੂਟ ਨੂੰ। ਸੂਟ ਦਾ ਕਲਰ ਸੇਮ ਹੀ ਰਹੇਗਾ, ਕਰੀਮੀ ਕਲਰ ਆ ਮਿਲਕੀ, ਤੇ ਇਹਦੇ ਜਿਹੜੇ ਫਲਾਰ ਦੇ ਕਲਰ ਨੇ, ਜਿੱਦਾਂ ਇਹਦੇ ਵਿੱਚ ਰੈੱਡ ਕਲਰ ਆ ਗਿਆ ਤੇ ਇਹ 'ਚ ਯੈਲੋ ਆ ਜਾਏਗਾ। ਠੀਕ ਆ, ਤੇ ਇਹਦੇ ਵਿੱਚ ਆ ਜਾਏਗਾ ਜੀ ਇਹ ਮਰਜੈਂਟਾ ਕਲਰ। ਇਹ ਕਲਰ ਆ ਜਾਣਗੇ ਫੁੱਲਾਂ ਦੇ ਚੇਂਜ, ਬਾਕੀ ਸੂਟ ਦਾ ਕਲਰ ਸੇਮ ਰਹੇਗਾ। ਤੇਈ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ।
ਜੈ ਵਿਜੇ ਬ੍ਰਾਂਡ ਦੇ ਸੂਟ ਦਿੰਦੇ ਆ ਜੀ। ਅਠਾਈ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਸੀਗਾ। ਪਿਓਰ ਕਾਟਨ, ਮਸ਼ੀਨੀ ਤੇ ਪੈਚ ਵਰਕ ਦੇ ਨਾਲ ਸੂਟ ਬਣਿਆ ਹੋਇਆ, ਬਹੁਤ ਸੋਹਣਾ। ਠੀਕ ਹੈ ਜੀ, ਜੈ ਵਿਜੇ ਬ੍ਰਾਂਡ ਆ, ਪਿਓਰ ਕਾਟਨ ਆ। ਤੇ ਇਹ ਹੈਗੇ ਨੇ ਬਾਹਾਂ ਅਲੱਗ ਤੋਂ ਦਿੱਤੀਆਂ ਹੋਈਆਂ, ਬਾਜੂ ਤੇ ਵੀ ਵਰਕ ਮਿਲ ਜੇਗਾ, ਸਾਰੇ ਮਸ਼ੀਨੀ ਵਰਕ ਹੈ, ਘੇਰਾ ਹੈਵੀ। ਕਾਟਨ ਦੀ ਸਲਵਾਰ ਆ, ਨੀਚੇ ਲੇਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਤੇ ਚੈੱਕ ਵਾਲਾ ਬਹੁਤ ਸੋਹਣਾ ਕਾਟਨ ਦਾ ਦੁਪੱਟਾ ਜੀ। ਐਦਾਂ ਦੁਪੱਟਾ ਕੰਟਰਾਸਟ ਲੁੱਕ ਦੇਗਾ। ਬਹੁਤ ਸੋਹਣਾ ਸੂਟ ਹੈ, ਤੁਹਾਨੂੰ ਲੈਸ 'ਚ ਮਿਲ ਰਿਹਾ ਕਾਫੀ ਜ਼ਿਆਦਾ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ ਗ੍ਰੇ, ਗ੍ਰੇ ਦੇ ਨਾਲ ਜਿਹੜਾ ਦੁਪੱਟੇ ਦਾ ਕੰਟਰਾਸਟ ਆ ਉਹ ਬੇਜ ਕਲਰ ਆ ਜਾਏਗਾ ਇੱਦਾਂ। ਇਹ ਦੇਖੋ ਕਿੰਨਾ ਸੋਹਣਾ ਪੀਚ ਬੇਜ ਜਿਹਾ ਸ਼ੇਡ ਆ, ਕੁਛ ਇਦਾਂ ਦੀ ਲੁੱਕ ਆ ਜਾਏਗੀ ਜੀ ਸੂਟਾਂ ਦੀ। ਨੈਕਸਟ ਇਹ ਕਾਟਨ ਹੈ ਜੀ, ਬਿਲਕੁਲ ਬਹੁਤ ਸੋਹਣੀ ਸੌਫਟ ਕਾਟਨ ਆ, ਹੈਗੀ ਆ ਜਿੱਦਾਂ ਬਰਬਰੀ ਹੁੰਦੀ ਆ, ਬਟ ਇਹ ਬਰਬਰੀ ਨਹੀਂ ਹੈਗੀ, ਸਟੱਫ ਬਰਬਰੀ ਵਾਂਗ ਦਾ ਚੈੱਕ ਚੈੱਕ ਜਿਹਾ ਲੱਗੇਗਾ ਤੁਹਾਨੂੰ। ਇਹ ਕਾਟਨ, ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਇਹ ਪਫ ਵਰਕ ਦੇ ਨਾਲ ਆ, ਬਹੁਤ ਪਿਆਰਾ ਜਿਹਾ, ਦੇਖੋ ਕਿੰਨੇ ਸੋਹਣੇ ਫਲਾਰ ਬਣੇ ਹੋਏ ਆ। ਔਰਗੈਂਜ਼ਾ ਦੇ ਨਾਲ ਇਹ ਫਲਾਰ ਸਟਿਚ ਕਰਕੇ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਆ। ਇਹ ਆਲ ਓਵਰ ਪੰਜ ਮੀਟਰ ਦਾ ਸੂਟ ਰਹੂਗਾ ਜੀ। ਠੀਕ ਹੈ ਜੀ, ਤੇ ਇਹਦਾ ਸਟਾਈਲਿਸ਼ ਜਿਹਾ ਰਹੇਗਾ ਮਸਲੀਨ ਦਾ ਦੁਪੱਟਾ। ਦੁਪੱਟੇ ਦੇ ਕਾਰਨਰਾਂ ਤੇ ਵੀ ਤੁਹਾਨੂੰ ਹੈਵੀ ਵਰਕ ਮਿਲ ਜਾਏਗਾ ਤੇ ਬਾਕੀ ਸਾਰੇ ਦੇ ਵਿੱਚ ਪੇਂਟ ਮਿਲ ਜਾਏਗਾ। ਤੇਈ ਸੌ ਪੰਜਾਹ ਪ੍ਰਾਈਸ ਆ। ਇਹਦੇ ਵਿੱਚ ਇੱਕ ਇਹ ਸਕਾਈ ਕਲਰ ਆ ਤੇ ਇੱਕ ਇਹ ਬਹੁਤ ਪਿਆਰਾ ਜਿਹਾ ਸ਼ੇਡ ਆ। ਤਿੰਨ ਕਲਰ ਨੇ, ਤਿੰਨ ਦੇ ਤਿੰਨੋਂ ਹੀ ਕਲਰ ਬਹੁਤ ਪਿਆਰੇ ਆ। ਮਸਲੀਨ ਲਾਈਨਿੰਗ ਦਾ ਸੂਟ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ ਸਾਰੇ ਸੂਟਾਂ ਦੀ। ਇਹ ਵੀ ਸੂਟ ਆਲ ਓਵਰ ਰਹੇਗਾ ਜੀ। ਇਹ ਸਾਰੇ ਰੱਖੜੀ ਸਪੈਸ਼ਲ ਸੂਟ ਨੇ। ਇੱਦਾਂ ਹੈਗਾ ਪੋਟਲੀ ਬਟਨ ਦੇ ਨਾਲ ਇਹਦਾ ਨੈਕ ਵਰਕ ਡਿਜ਼ਾਈਨ ਕੀਤਾ ਹੋਇਆ, ਬਹੁਤ ਸੋਹਣਾ ਬਲੌਕ ਦੇ ਉੱਪਰ ਸੂਟ ਹੈ ਜੀ ਇਹ। ਘੇਰਾ ਬਹੁਤ ਪਿਆਰਾ ਹੈ ਤੇ ਜਿਹੜੇ ਫਲਾਰ ਨੇ ਪਰਲ ਵਰਕ ਦੇ ਨਾਲ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ। ਇਹ ਦੇਖੋ, ਇਹ ਸਾਰਾ ਵਿੱਚ ਲੇਸ ਵਰਕ ਕੀਤਾ ਹੋਇਆ, ਬਹੁਤ ਪਿਆਰਾ ਜਿਹਾ। ਇਹ ਵੀ ਪੰਜ ਮੀਟਰ ਆਲ ਓਵਰ ਸੂਟ ਆ। ਸਾਰੇ ਸੂਟ ਦੇ ਨੀਚੇ ਲਾਈਨਿੰਗ ਲੱਗੇਗੀ, ਮਸਲੀਨ ਲਾਈਨਿੰਗ ਆ ਜਿਹੜਾ ਸਟੱਫ ਆ। ਦੇਖੋ ਤੁਹਾਨੂੰ ਹਲਕੀ ਹਲਕੀ ਜਿਹੀ ਸ਼ਾਈਨ ਤੇ ਮਸਲੀਨ ਦਿਖਦੇ ਆ, ਲਾਈਨਾਂ ਦਿਖਦੀਆਂ ਹੋਣਗੀਆਂ ਵਿੱਚ। ਇਹ ਸਿੰਗਲ ਹੀ ਸੂਟ ਰਹਿ ਗਿਆ।
ਨੈਕਸਟ ਹੈਗਾ ਜੀ ਸਟਨ ਦੇ ਉੱਪਰ ਸੂਟ। ਸਟਨ ਦੀ ਮਤਲਬ ਫਿਨਿਸ਼ਿੰਗ ਸਟਿਚਿੰਗ ਤੋਂ ਬਾਅਦ ਤੇ ਜਿਹੜਾ ਮਤਲਬ ਬਹੁਤ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ ਤੇ ਇੱਕ ਇਹਦੀ ਲੁੱਕ ਬਹੁਤ ਸੋਹਣੀ ਲੱਗਦੀ ਹੈ ਪਾਏ ਹੋਏ ਦੇ। ਇਹ ਸਟਨ ਦੇ ਉੱਪਰ ਪਰਲ ਵਰਕ ਦੇ ਨਾਲ ਇਹਦਾ ਨੈਕ ਵਰਕ ਬਹੁਤ ਸੋਹਣਾ ਬਣਿਆ ਹੋਇਆ ਤੇ ਬਾਕੀ ਡਿਜੀਟਲ ਪ੍ਰਿੰਟਿੰਗ ਦੇਖ ਲਓ ਸੂਟ ਦੇ ਉੱਪਰ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਬੈਕ ਸਾਈਡ ਆ, ਬਾਜੂ ਅਲੱਗ ਤੋਂ ਨੇ, ਜਿੰਨੀ ਮਰਜ਼ੀ ਲੰਮੀ ਬਾਜੂ ਬਣਾ ਲਓ। ਸਾਰਾ ਮੇਨ ਹੈਗਾ ਜੀ ਦੁਪੱਟਾ ਸਟਨ ਔਰਗੈਂਜ਼ਾ ਦਾ, ਸੋਹਣਾ ਸਟਾਈਲਿਸ਼ ਦੁਪੱਟਾ ਰਹੇਗਾ। ਵਨ ਸਾਈਡ ਵਰਕ ਆ, ਅਗਰ ਤੁਸੀਂ ਸਾਈਡ ਤੇ ਲੈਣਾ, ਇਹ ਸਾਰਾ ਮਸ਼ੀਨੀ ਵਰਕ ਹੈ। ਹੁਣ ਇੰਨਾ ਹੈਵੀ ਮਸ਼ੀਨੀ ਵਰਕ ਤੁਹਾਨੂੰ ਸਾਰੇ ਪਤਾ ਲੱਗ ਜਾਏਗਾ ਸਟੱਫ ਪਿਓਰ ਦਾ ਹੈ। ਸਾਰਾ ਹੀ ਇਹ ਨੋਟ ਵਰਕ ਦੇ ਨਾਲ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਪਿਓਰ ਕਰੇਪ ਦੀ ਇਹਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ। ਦੁਪੱਟੇ ਦੇ ਹੈਂਡਮੇਡ ਲੇਸ ਲੱਗੀ ਹੋਈ ਆ ਬਹੁਤ ਸੋਹਣੀ, ਸਿੰਗਲ ਸਿੰਗਲ ਪੀਸ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮੈਂ ਹੋਰ ਦਿਖਾ ਦਿੰਦੀ ਆ। ਡਿਜ਼ਾਈਨਿੰਗ ਦਾ ਫਰਕ ਆਏਗਾ ਪਰ ਸਟੱਫ ਸੇਮ ਰਹੇਗਾ। ਕਰੇਪ ਦੀ ਸ਼ਰਟ ਆ, ਸਾਰੀ ਸ਼ਰਟ ਪਰਲ ਵਰਕ ਦੇ ਨਾਲ ਬਣੀ ਹੋਈ ਆ। ਮਤਲਬ ਤੇਈ ਸੌ ਪੰਜਾਹ ਦੇ ਵਿੱਚ ਤੁਹਾਨੂੰ ਡਿਜ਼ਾਈਨਰ ਪੀਸ ਮਿਲ ਰਿਹਾ। ਇਹ ਹੈਗਾ ਜੀ ਇਹਦਾ ਦੇਖੋ ਲੇਸ ਵਰਕ ਦੇ ਨਾਲ ਦੁਪੱਟਾ ਚਨੌਨ ਸ਼ਿਫੋਨ ਦਾ। ਠੀਕ ਹੈ ਜੀ। ਸਟਨ ਦੇ ਉੱਪਰ ਸੂਟ ਆ, ਇਹ ਸਟਨ ਸਿਲਕ ਆ, ਬਹੁਤ ਪਿਆਰਾ। ਇਹਨੂੰ ਤੁਸੀਂ ਪਾਕਿਸਤਾਨੀ ਲੁੱਕ ਦੇ ਵਿੱਚ ਸੂਟ ਬਣਾ ਸਕਦੇ ਹੋ ਸਟਿਚਿੰਗ ਟਾਈਮ। ਬਹੁਤ ਸੋਹਣੀ ਲੁੱਕ ਆ ਸੂਟ ਦੀ। ਇਹ ਸਾਰੇ ਹੀ ਨੀਚੇ ਦੇਖੋ ਲੇਸ ਵਰਕ ਦੇ ਨਾਲ ਘੇਰਾ ਬਣਿਆ ਹੋਇਆ, ਪਰਲ ਵਰਕ ਦੇ ਨਾਲ। ਠੀਕ ਹੈ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਵੀ ਸਵਾ ਤਿੰਨ ਮੀਟਰ ਦੀ ਸ਼ਰਟ ਆ, ਸਾਰੀ ਸ਼ਰਟ ਹੈਂਡਮੇਡ ਆ ਜੀ ਇਹ, ਜਿੰਨਾ ਵੀ ਉੱਪਰ ਕੰਮ ਕੀਤਾ ਹੋਇਆ। ਸਿਲਕ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਐਦਾਂ ਰਹੇਗਾ ਜੀ ਦੁਪੱਟਾ ਵਰਕ ਦੇ ਨਾਲ। ਠੀਕ ਆ, ਇਹ ਸਟਨ ਸਿਲਕ ਤੇ ਨੇ ਜੀ ਸੂਟ। ਸਟਨ ਦੇ ਉੱਪਰ ਇੱਕ ਇਹ ਵਾਲਾ ਸੂਟ ਆ, ਪ੍ਰਾਈਸ ਹੈਗਾ ਇਹ ਤੇਈ ਸੌ। ਬਹੁਤ ਪਿਆਰੀ ਕਲੈਕਸ਼ਨ ਆ।
ਇੱਦਾਂ ਰਹੇਗਾ ਜੀ ਸ਼ਰਟ ਦਾ ਡਿਜ਼ਾਈਨ, ਸਿਲਕ ਦੀ ਸਲਵਾਰ ਤੇ ਇਹ ਵਰਕ ਵਾਲਾ ਹੈਗਾ। ਦੇਖੋ ਟਸਲਸ ਕਿੰਨੇ ਸੋਹਣੇ ਲੱਗੇ ਹੋਏ ਆ। ਵਨ ਸਾਈਡ ਦੇਖੋ ਇੰਨਾ ਸੋਹਣਾ, ਦੇਖੋ ਲੇਸ ਵਰਕ ਆ, ਠੀਕ ਹੈ, ਨਾਲ ਵਰਕ ਹੈ। ਦੂਜੀ ਸਾਈਡ ਜੇ ਤੁਸੀਂ ਸਾਈਡ ਦੁਪੱਟਾ ਵੀਅਰ ਕਰਨਾ ਤਾਂ ਇਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ, ਸੇਮ ਡਿਜ਼ਾਈਨ 'ਚ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much.